ਇਹ ਆਪਾਂ ਉਹਨਾਂ ਨੇ ਸਾਨੂੰ ਯਾਦ ਨਹੀਂ ਰੱਖਿਆ। ਜਦੋਂ ਕਾਰੋਬਾਰ ਵੱਡੇ ਸੀ ਤੇ ਵਧਾਉਣ ਲੱਗ ਗਏ, ਉਹਨਾਂ ਨੂੰ ਤਾਂ ਦੁਨੀਆ 'ਚ ਅਮੀਰ ਹੋਣ ਦੀ ਦੌੜ ਲੱਗ ਗਈ ਭਰਾਓ। ਇਸ ਲਈ ਉਹ ਪੰਜਾਬ ਨਾਲ ਖੜ ਨਹੀਂ ਸਕਦੇ। ਜੇ ਇੱਕ ਘਰ 'ਚੋਂ ਪੰਜ ਪੰਜ ਛੇ ਛੇ ਤੁਸੀਂ ਐਮਐਲਏ ਬਣਾਉਣ ਲੱਗੇ ਹੋ, ਤੁਹਾਡੇ ਯਾਦ ਵੀ ਕਿਉਂ ਰੱਖੋ?
ਜਕੀਰੀਆਂ ਨੂੰ ਮਿਲ ਰਿਹਾ।
ਇੱਕ ਘਰ ਦੇ ਸਾਰੇ ਸਾਰੇ ਮੰਤਰੀ ਬਣਨ ਲੱਗ ਗਏ। ਉਹ ਸਮਝਦੇ ਨੇ ਵੀ ਲੋਕ ਚੁੱਪ ਕਰਕੇ ਬਾਦਲ ਸਾਹਿਬ ਮੁੱਖ ਮੰਤਰੀ ਬਣ ਜਾਂਦੇ। ਠੀਕ ਹੈ, ਲੋਕ ਬਣਾਉਂਦੇ ਆ, ਬਣਨਾ ਚਾਹੀਦਾ ਸੀ। ਪਰ ਨਾਲ ਮੁੰਡੇ ਨੂੰ ਡਿਪਟੀ ਸੀਐਮ ਬਣਾ ਲੈਂਦੇ, ਨਾਲ ਹੀ ਜਵਾਈ ਨੂੰ ਮੰਤਰੀ ਬਣਾ ਲੈਂਦੇ, ਨਾਲ ਹੀ ਮੁੰਡੇ ਦੇ ਸਾਲੇ ਨੂੰ ਬਣਾ ਲੈਂਦੇ, ਨਾਲ ਆਪਦੇ ਭਤੀਜੇ ਨੂੰ ਬਣਾ ਲੈਂਦੇ। ਰਹਿੰਦੀ ਖੁੰਦੀ ਕਸਰ ਆ ਬੀਬੀ ਵੀ ਇਹਨੇ ਘਰੇ ਕਿਹੜਾ ਚੌਂਕਾ ਚੁੱਲ੍ਹਾ ਕਰਨਾ, ਇਹਨੂੰ ਵੀ ਦਿੱਲੀ ਮੰਤਰੀ ਬਣਾ ਲੈਂਦੇ। ਮੰਤਰੀ ਬਣਨਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਪੰਜਾਬ ਦੀ ਸੇਵਾ ਤਾਂ ਕੀ ਕਰਨੀ ਸੀ, ਇੱਕ ਆਪਣੇ ਤੇ ਵੱਡਾ ਬਿਪਤਾ ਪੈ ਗਈ ਸੀ, ਆਫਤ ਆ ਗਈ ਸੀ। ਦਿੱਲੀ ਸੈਂਟਰ ਦੀ ਸਰਕਾਰ ਵੱਲੋਂ ਜਿਹੜੇ ਅਸੀਂ ਖੇਤੀ ਕਰਕੇ ਰੋਟੀ ਖਾਣ ਵਾਲੇ ਲੋਕ ਆ, ਸਾਡੇ ਕੋਲ ਹੋਰ ਵੱਡੇ ਕਾਰੋਬਾਰ ਕਾਰਖਾਨੇ ਨਹੀਂ। ਪੰਜਾਬ ਖੇਤੀ ਦੇ ਸਿਰ ਤੇ ਜਿਉਂਦਾ ਤੇ ਤਰੱਕੀ ਕਰਦਾ ਹੈ। ਕਾਲੇ ਤਿੰਨ ਕਾਨੂੰਨ ਲਿਆਂਦੇ ਮੋਦੀ ਦੀ ਸਰਕਾਰ ਨੇ ਤੇ ਬੀਬੀ ਵਿੱਚ ਬੈਠੀ ਪਾਸ ਕਰਵਾਏ। ਹੁਣ ਕਹਿੰਦੀ ਮੈਂ ਅਸਤੀਫਾ ਦੇਦਾ। ਜਿਹੜਾ ਨੁਕਸਾਨ ਹੋਣਾ ਸੀ ਉਹ ਕਰਵਾਤਾ, ਬਾਅਦ ਚ ਕੁਝ ਦੇ ਦਿਓ। ਜੋ ਕੋਈ ਬੰਦਾ ਕਤਲ ਕਰਕੇ ਕਹਦੇ ਮੈਥੋਂ ਗਲਤੀ ਹੋ ਗਈ, ਤੇ ਉਸ ਬੰਦੇ 'ਚ ਤਾਂ ਨਹੀਂ ਨਾ ਜਾਨ ਪੈ ਸਕਦੀ, ਉਹ ਤਾਂ ਗਿਆ ਵਿਚਾਰਾ। ਜਿਹੜਾ ਨੁਕਸਾਨ ਕਰਨਾ ਸੀ ਉਹ ਤਾਂ ਕਰਤਾ ਔਰ ਉਹਦੇ ਲਈ ਸਾ-
ਸਰ, ਜਿਹੜੀਆਂ ਚੋਣਾਂ ਆ ਰਹੀਆਂ, ਤੁਹਾਨੂੰ ਪਿੰਡਾਂ ਵਿੱਚ ਜਾ ਰਹੇ ਹੋ, ਕੀ ਹੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਜੀ। ਤੁਸੀਂ ਇੱਥੇ ਬੈਠੇ ਹੋ, ਜਿੰਨਾ ਸਾਰੀ ਸੰਗਤ ਨੇ, ਵੱਡੇ ਵੱਡੇ ਬਜ਼ੁਰਗ, ਪਿਆਰੇ ਭਰਾ, ਭੈਣਾਂ, ਮਾਵਾਂ, ਸਾਰੇ ਲੋਕ ਹੁੰਮ ਹੁਮਾ ਕੇ ਆਉਂਦੇ ਆ, ਗੱਲਬਾਤ ਸੁਣਦੇ ਆ ਔਰ ਭਰੋਸਾ ਦਿੰਦੇ ਆ ਕਿ ਇਸ ਵਾਰ ਬਹੁਤ ਵੱਡੀ ਜਿੱਤ ਕਰਵਾਉਣ।
ਹਾਂਜੀ ਸਰ, ਅੱਜ ਪਿੰਡ ਗੁੜਥੜੀ ਵਿਖੇ ਖੁੱਡੀਆਂ ਸਾਹਿਬ ਆਏ ਸੀਗੇ, ਕੀ ਰਿਸਪੌਂਸ ਮਿਲਿਆ ਉਹਨਾਂ ਨੂੰ ਤੇ ਪਿੰਡ ਵਾਲਿਆਂ ਨੇ ਕੀ ਰਿਸਪੌਂਸ ਦਿੱਤਾ ਉਹਨਾਂ ਨੂੰ?
ਅੱਜ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜੋ ਬੜੇ ਨਿੱਘੇ ਸੁਭਾਅ ਦੇ ਮਾਲਕ ਹੈ, ਤੇ ਸਰਦਾਰ ਜਗਦੇਵ ਸਿੰਘ ਜੀ ਖੁੱਡੀਆਂ, ਜਿਹੜੇ ਬੜੇ ਸਾਊ ਸੁਭਾਅ ਦੇ ਮਾਲਕ ਸੀ, ਸਿਆਸਤਦਾਨ, ਉਹਨਾਂ ਦਾ ਬੇਟਾ ਹੈ, ਬੜਾ ਅਗਾਂਹਵਧੂ ਸੋਚ ਦਾ ਮਾਲਕ ਹੈ, ਮਿੱਠ ਬੋਲੜੇ ਸੁਭਾਅ ਦਾ ਧਣੀ ਹੈ ਤੇ ਇਮਾਨਦਾਰ ਇਨਸਾਨ ਹੈ। ਅੱਜ ਮੇਰੇ ਪਿੰਡ ਗੁੜਥੜੀ ਪਹੁੰਚਣ ਤੇ ਉਹਨਾਂ ਨੂੰ ਜੀ ਆਖਿਆ ਗਿਆ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਭਰੋਸਾ ਦਿਵਾਇਆ ਹੈ ਕਿ ਪਿੰਡ ਗੁੜਥੜੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਲੀਡ ਦਵਾਈ ਜਾਊਗੀ ਜੀ।